ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਜਿਵੇਂ ਦੇਖੋ ਗਰਮੀਆਂ ਦਾ ਮੌਸਮ ਆ ਗਿਆ ਜੀ, ਅਕਸਰ ਆਪਾਂ ਜਿਹੜੀਆਂ ਬੈੱਡ ਸ਼ੀਟਸ ਹੁੰਦੀਆਂ ਨੇਗੀਆਂ ਗਰਮ, ਆਪਾਂ ਸਾਂਭਦੇ ਆਂਗੇ। ਜਦੋਂ ਆਪਾਂ ਸਾਂਭਦੇ ਹਾਂ, ਦੇਖੋ ਕਾਫੀ ਸਾਰਾ ਇਹ ਮਤਲਬ ਕਿ ਥਾਂ ਘੇਰਦੀਆਂ ਨੇਗੀਆਂ। ਅੱਜ ਆਪਾਂ ਤੁਹਾਨੂੰ ਸੌਖਾ ਜਿਹਾ ਢੰਗ ਦੱਸਾਂਗੇ ਜੀ, ਜਿਹਦੇ ਨਾਲ ਕਿ ਜਿਹੜੇ ਆਪਣੇ ਸਿਰਹਾਣੇ ਆ ਵਿੱਚ ਹੀ ਕਵਰ ਹੋ ਜਾਣਗੇ, ਸਿਰਹਾਣੇ ਵੀ ਨਹੀਂ ਆਪਣੇ ਇੱਧਰ ਉੱਧਰ ਹੋਣਗੇ। ਆਉਂਦੀਆਂ ਸਰਦੀਆਂ ਨੂੰ ਜਦੋਂ ਵੀ ਆਪਾਂ ਆਪਣੇ ਬਿਸਤਰੇ ਕੱਢਣੇ ਹੋਣਗੇ ਤਾਂ ਆਸਾਨੀ ਨਾਲ ਹੀ ਆਪਾਂ ਨੂੰ ਪੂਰਾ ਜਿਹੜਾ ਹੈਗਾ ਜੀ ਵਿਦ ਸਿਰਹਾਣੇ ਸਾਰਾ ਕੁਝ ਆਪਾਂ ਨੂੰ ਇਕੱਠਾ ਹੀ ਇੱਕ ਜਗ੍ਹਾ ਤੋਂ ਹੀ ਮਿਲ ਜੂਗਾ। ਲਓ ਜੀ, ਦੇਖੋ ਚਾਦਰ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਦੇਖੋ ਜਿਵੇਂ ਵੀ ਆਪਾਂ ਤਹਿ ਲਾਉਣੀ ਉਵੇਂ ਤਹਿ ਲਾ ਦੇਣੀ ਹੈ। ਦੇਖੋ ਆਮ ਤੌਰ ਤੇ ਆਪਾਂ ਇੱਕ ਲੜ ਉੱਪਰ ਕਰਕੇ ਉੱਪਰ ਸਿਰਹਾਣੇ ਧਰ ਦਿੰਦੇ ਹਾਂ, ਸਿਰਹਾਣੇ ਆਪਣੇ ਇੱਧਰ ਉੱਧਰ ਹੋ ਜਾਂਦੇ ਆ। ਆਪਾਂ ਦੇਖੋ ਜੀ ਇੱਕ ਸਿਰਹਾਣਾ ਉੱਪਰ ਧਰਿਆ ਤੇ ਇੱਕ ਸਿਰਹਾਣਾ ਅਲੱਗ ਤੋਂ ਕੱਢ ਲਿਆ। ਚਾਦਰ ਦੀ ਤਹਿ ਲਾਉਣ ਤੋਂ ਬਾਅਦ ਜਿਹੜਾ ਆਪਣਾ ਸਿਰਹਾਣਾ ਹੈ ਜੀ, ਦੇਖੋ ਇਹਦੇ ਵਿੱਚ ਹੀ ਆਪਾਂ ਜਿਹੜੀ ਚਾਦਰ ਹੈ ਜੀ, ਪੂਰਾ ਆਪਣੀ ਚਾਦਰ ਦਾ ਸੈੱਟ ਹੈ, ਨਾਲ ਇੱਕ ਸਿਰਹਾਣਾ ਸੀ, ਇੱਕ ਸਿਰਹਾਣੇ ਦੇ ਵਿੱਚ ਹੀ ਆਪਾਂ ਦੇਖੋ ਐਂ ਕਵਰ ਕਰ ਦਾਂਗੇ। ਇਹਦੇ ਨਾਲ ਕੀ ਹੋਊਗਾ, ਬੈਗ ਦੀ ਤਰ੍ਹਾਂ ਆਪਣਾ ਚਾਦਰਾਂ ਦਾ ਸੈੱਟ ਪੂਰਾ ਕਵਰ ਹੋ ਜਾਊਗਾ ਜੀ, ਆਪਣਾ ਇੱਧਰ ਉੱਧਰ ਨਹੀਂ ਹੋਣਾ ਤੇ ਵਧੀਆ ਢੰਗ ਨਾਲ ਆਪਣਾ ਜਿਹੜੀ ਹੈਗੀ ਜੀ ਤਹਿ ਵੀ ਲੱਗ ਗਈ ਤੇ ਆਪਣਾ ਲੋੜ ਪੈਣ ਤੇ ਆਪਾਂ ਨੂੰ ਪੂਰਾ ਸੈੱਟ ਇੱਕ ਜਗ੍ਹਾ ਤੋਂ ਹੀ ਮਿਲ ਜੂਗਾ ਤੇ ਨਾਲੇ ਆਪਣੇ ਜਿਹੜੇ ਸਿਰਹਾਣੇ ਆ ਉਹ ਇੱਧਰ ਉੱਧਰ ਨਹੀਂ ਹੋਣਗੇ। ਇਸੇ ਤਰ੍ਹਾਂ ਦੇਖੋ ਆਪਾਂ ਇੱਕ ਤਰੀਕਾ ਤੁਹਾਨੂੰ ਇਹ ਦੱਸਿਆ ਜੀ, ਇੱਕ ਤਰੀਕਾ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਜੀ, ਜਿਹਦੇ ਨਾਲ ਕਿ ਦੇਖੋ ਆਪਣੀਆਂ ਗਰਮ ਚਾਦਰਾਂ ਨੇਗੀਆਂ ਆਪਾਂ ਸਾਂਭਣੀਆਂ ਨੇ ਤੇ ਸਿਰਹਾਣੇ ਵੀ ਆਪਣੇ ਚੰਗੀ ਤਰ੍ਹਾਂ ਕਵਰ ਹੋ ਜਾਣ। ਲਓ ਜੀ, ਇਸੇ ਤਰ੍ਹਾਂ ਆਪਾਂ ਤੁਹਾਨੂੰ ਇੱਕ ਤਰੀਕਾ ਹੋਰ ਦੱਸਦੇ ਹਾਂਗੇ। ਦੇਖੋ ਜਦੋਂ ਆਪਾਂ ਬੈੱਡ ਦੇ ਵਿੱਚ ਧਰਦੇ ਹਾਂ ਨਾ, ਬੈੱਡ ਦੇ ਵਿੱਚ ਚਾਦਰਾਂ ਚੁੱਦਰਾਂ ਦੀਆਂ ਬਹੁਤ ਸਾਰਾ ਖਲਾਰਾ ਪੈ ਜਾਂਦਾ ਜੀ, ਤੇ ਇਸ ਕਰਕੇ ਜੇ ਆਪਾਂ ਵਧੀਆ ਢੰਗ ਨਾਲ ਆਪਾਂ ਬਿਸਤਰਿਆਂ ਨੂੰ ਸਾਂਭ ਕੇ ਰੱਖਾਂਗੇ ਤਾਂ ਥੋੜ੍ਹੀ ਜਿਹੀ ਘੱਟ ਜਗ੍ਹਾ 'ਚ ਹੀ ਆਪਣੇ ਜਿਹੜੇ ਬਿਸਤਰੇ ਆ ਸੰਭ ਜਾਣਗੇ। ਲਓ ਜੀ, ਦੇਖੋ ਇਹ ਬੈੱਡ ਦੀ ਚਾਦਰ ਹੈ, ਇੱਕ ਸਾਈਡ ਤੋਂ ਮੈਂ ਥੋੜ੍ਹੀ ਜਿਹੀ ਫੋਲਡ ਕਰਤੀ, ਇੱਕ ਸਾਈਡ ਤੋਂ ਕੋਈ ਵੀ ਸਾਈਡ ਲੈ ਲੈਣੀ ਹੈ, ਇੱਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਦਿੰਦੇ ਹਾਂ। ਇੱਕ ਲੜ ਨੂੰ ਆਪਾਂ ਇਸ ਤਰ੍ਹਾਂ ਕਰਨਾ ਤੇ ਦੂਜੇ ਲੜ ਨੂੰ ਇਹਦੇ ਉੱਪਰ ਧਰ ਦੇਣਾ ਜੀ ਇਸ ਤਰ੍ਹਾਂ ਐਂ। ਦੇਖੋ ਇਸ ਧਰਨ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਜੀ ਇਹਦੇ ਵਿੱਚ ਆਪਣਾ ਜਿਹੜੇ ਸਿਰਹਾਣੇ ਆ ਆਪਾਂ ਆਪਾਂ ਉਹਦੇ ਵਿੱਚ ਕਵਰ ਕਰਾਂਗੇ। ਦੇਖੋ ਨੀਚੇ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਜਿਹੜੇ ਸਿਰਹਾਣੇ ਆ ਜੀ ਉਹ ਆਪਾਂ ਰੱਖਾਂਗੇ ਇੱਥੇ। ਦੋਨੇ ਆਪਣੇ ਸਿਰਹਾਣੇ ਆ, ਦੇਖੋ ਇਹ ਇਹਨਾਂ ਨੂੰ ਇਸ ਤਰ੍ਹਾਂ ਤਹਿ ਲਗਾ ਕੇ ਜਿਹੜੀ ਆਪਾਂ ਫੋਲਡ ਕੀਤਾ ਸੀਗਾ ਉਹਦੇ ਵਿੱਚੋਂ ਆਪਾਂ ਜਿਹੜੀ ਚਾਦਰ ਹੈ ਜੀ ਚੰਗੀ ਤਰ੍ਹਾਂ ਇਸ ਤਰ੍ਹਾਂ ਕਵਰ ਕਰ ਦਾਂਗੇ। ਦੇਖੋ ਇਹਦੇ ਨਾਲ ਕੀ ਹੁੰਦਾ, ਜੇ ਆਪਾਂ ਰੂਟੀਨ 'ਚ ਇਹ ਚਾਦਰਾਂ ਦੀ ਤਹਿ ਇਸ ਤਰ੍ਹਾਂ ਨਹੀਂ ਲਾ ਸਕਦੇ ਤਾਂ ਜਦੋਂ ਵੀ ਆਪਾਂ ਦੇਖੋ ਆਪਣੇ ਚਾਦਰਾਂ ਨੂੰ ਸਾਂਭਣਾ ਸੀਜ਼ਨ ਦੇ ਮੁਤਾਬਕ ਤੇ ਉਸ ਤਰ੍ਹਾਂ ਆਪਾਂ ਇੱਕ ਵਾਰ ਲਾ ਕੇ ਇਸ ਤਰ੍ਹਾਂ ਤਹਿ ਧਰ ਦਾਂਗੇ ਜੀ ਤੇ ਆਪਣੀਆਂ ਜਿਹੜੀਆਂ ਤਹਿ ਖੁੱਲਣਗੀਆਂ ਨਹੀਂ ਤੇ ਘੱਟ ਬੈੱਡ ਦੇ ਵਿੱਚ ਦੇਖੋ ਘੱਟ ਸਪੇਸ 'ਤੇ ਆਪਣੀਆਂ ਜਿਹੜੇ ਬਿਸਤਰੇ ਆ ਸਾਰੇ ਸਰਦੀ ਵਾਲੇ ਸੰਭਲ ਜਾਣਗੇ। ਲਓ ਜੀ, ਇਹ ਹੋ ਗਿਆ ਜੀ ਆਪਣਾ ਦੂਜਾ ਤਰੀਕਾ। ਤੇ ਹੁਣ ਮੈਂ ਤੁਹਾਨੂੰ ਕੰਬਲ ਦੇ ਦੱਸਦੀ ਹਾਂ ਜੀ ਤਹਿ ਲਾਉਣੀ, ਕਿ ਆਪਾਂ ਕੰਬਲ ਦੀ ਵੀ ਤਹਿ ਕਿਵੇਂ ਲਾ ਸਕਦੇ ਹਾਂਗੇ। ਦੇਖੋ ਰੂਟੀਨ ਦੇ ਵਿੱਚ ਕੀ ਹੁੰਦਾ ਜੀ, ਆਪਾਂ ਨੂੰ ਕਾਹਲੀ ਕਾਹਲੀ ਹੁੰਦੀ ਹੈ ਤੇ ਆਪਾਂ ਫਟਾਫਟ ਕੰਮ ਕਰਨੇ ਹੁੰਦੇ ਕਾਫੀ ਸਾਰੇ, ਤੇ ਆਪਾਂ ਇਸ ਤਰ੍ਹਾਂ ਫਟਾਫਟ ਤੈਹਾਂ ਲਾਈਆਂ ਤੇ ਚਲੋ ਜੀ, ਬੱਚਿਆਂ ਨੇ ਕੀ ਕੀਤਾ ਜੀ, ਠੰਡ ਲੱਗੀ, ਫਟਾਫਟ ਕੱਢੇ ਤੇ ਖਲਾਰਾ ਪਾਤਾ ਜੀ ਦੁਬਾਰਾ ਫੇਰ, ਚਲੋ ਫੇਰ ਤੈਹਾਂ ਲਾ ਦਿਓ, ਹਨਾ। ਜੇ ਆਪਾਂ ਇੱਕ ਵਾਰ ਇਸ ਤਰ੍ਹਾਂ ਤਹਿ ਲਾ ਕੇ ਧਰ ਦਈਏ ਨਾ, ਫਿਰ ਤਹਿ ਖੁੱਲਦੀ ਨਹੀਂ ਹੈਗੀ ਛੇਤੀ ਛੇਤੀ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਆਪਣਾ ਜਿਹੜਾ ਕੰਮ ਹੈ ਜੀ, ਉਹ ਵੀ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਬੱਚੇ ਖਲਾਰਾ ਨਹੀਂ ਪਾਉਂਦੇ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਕੰਬਲ ਨੂੰ ਫੋਲਡ ਕਰ ਲੈਣਾ ਹਾਫ ਹਾਫ ਕੰਬਲ ਨੂੰ ਫੋਲਡ ਕਰਨਾ ਜੀ ਇੱਕ ਸਾਈਡ ਤੋਂ ਇਸ ਤਰ੍ਹਾਂ, ਦੂਜੀ ਸਾਈਡ ਨੂੰ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਧਰ ਦਾਂਗੇ। ਦੋਨੇ ਸਾਈਡਾਂ ਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਦਾਂਗੇ। ਫੋਲਡ ਕਰਨ ਤੋਂ ਬਾਅਦ ਜਦੋਂ ਆਪਾਂ ਸਹੀ ਸਹੀ ਫੋਲਡ ਕਰ ਲਿਆ ਨਾ, ਦੇਖੋ ਉੱਪਰਲੀ ਸਾਈਡ ਤੋਂ ਕੋਈ ਵੀ ਸਾਈਡ ਲੈ ਲੈਣੀ ਹੈ, ਇੱਕ ਸਾਈਡ ਤੋਂ ਆਪਾਂ ਥੋੜ੍ਹਾ ਜਿਹਾ ਫੇਰ ਫੋਲਡ ਕਰ ਦਾਂਗੇ ਇਹਨੂੰ ਇਸ ਤਰ੍ਹਾਂ ਐਵੇਂ। ਜਿਹੜੀ ਨੀਚੀ ਵਾਲੀ ਸਾਈਡ ਰਹਿ ਗਈ ਦੇਖੋ ਜੀ, ਉਹਨੂੰ ਆਪਾਂ ਰੋਲ ਦੀ ਤਰ੍ਹਾਂ ਐਂ ਘੁਮਾਉਂਦੇ ਆਉਣਾ ਇਸ ਤਰ੍ਹਾਂ, ਐਂ ਘੁਮਾਉਂਦੇ ਆਵਾਂਗੇ, ਘੁਮਾ ਘੁਮਾ ਕੇ ਇਹਨੂੰ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਐਂ ਕਵਰ ਕਰ ਦਾਂਗੇ ਜੀ। ਇਹ ਆਪਣਾ ਇਸ ਤਰ੍ਹਾਂ ਬਣ ਜੂ ਜਿਵੇਂ ਕੋਈ ਨਾ ਆਪਣਾ ਗੋਲ ਸਿਰਹਾਣਾ ਹੁੰਦਾ। ਦੇਖੋ ਆਪਾਂ ਇਹਨੂੰ ਆਪਣੇ ਬੈੱਡ ਤੇ ਵੀ ਧਰ ਦਈਏ ਨਾ, ਤਾਂ ਵੀ ਭੈੜਾ ਨਹੀਂ ਲੱਗਦੇ, ਜਿਵੇਂ ਆਪਾਂ ਬਿਸਤਰੇ ਕਹਿੰਦੇ ਹਾਂ ਪਏ ਹੁੰਦੇ ਨੇ ਭੈੜੇ ਲੱਗਦੇ ਨੇ, ਇਸ ਤਰ੍ਹਾਂ ਤਹਿ ਲੱਗੀ ਹੋਈ ਭੈੜੀ ਨਹੀਂ ਲੱਗਦੀ, ਤੇ ਆਪਾਂ ਇਹਨੂੰ ਸਿਰਹਾਣੇ ਦੀ ਤਰ੍ਹਾਂ ਵਰਤ ਵੀ ਸਕਦੇ ਹਾਂਗੇ। ਤੇ ਤਹਿ ਤਾਂ ਇਹਦੀ ਖੁੱਲਣ ਦੀ ਬਹੁਤ ਦੂਰ ਦੀ ਗੱਲ ਰਹਿ ਗਈ ਜੀ, ਤਹਿ ਨਹੀਂ ਬਿਲਕੁਲ ਵੀ ਖੁੱਲੂਗੀ। ਤੇ ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਕੰਬਲ ਦੀ ਤਹਿ ਹੋਰ ਲਾਉਣੀ ਦੱਸਦੀ ਹਾਂਗੀ। ਇਹ ਵੀ ਬਹੁਤ ਵਧੀਆ ਤਰੀਕਾ ਜੀ, ਅਪਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਜਿਹੜੀ ਤਹਿ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ। ਪਹਿਲਾਂ ਵੀ ਦੇਖੋ ਆਪਾਂ ਆਪਣੀਆਂ ਭੈਣਾਂ ਨੂੰ ਸੂਟਾਂ, ਗਰਮ ਸੂਟਾਂ ਦੀਆਂ ਤਹਿਾਂ ਲਾਉਣੀਆਂ ਦੱਸੀਆਂ ਸੀਗੀਆਂ। ਤੇ ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਇਹਨੂੰ ਕਵਰ ਕਰ ਲਿਆ ਜੀ ਇਸ ਤਰ੍ਹਾਂ। ਪਹਿਲਾਂ ਸਿਰਹਾਣੇ ਨੂੰ ਆਪਾਂ ਕੰਬਲ ਨੂੰ ਪੁੱਠਾ ਧਰਿਆ, ਸਾਈਡ ਤੇ ਇੱਕ ਫੋਲਡ ਕੀਤਾ, ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੋਲਡ ਕਰਨਾ ਜੀ। ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਫੇਰ ਫੋਲਡ ਕਰ ਦੇਣਾ, ਦੇਖੋ ਇਸ ਤਰ੍ਹਾਂ ਐਵੇਂ। ਤੇ ਫਿਰ ਜਿਹੜਾ ਆਪਾਂ ਉੱਪਰਲੀ ਸਾਈਡ ਤੋਂ ਫੋਲਡ ਕੀਤਾ ਸੀ ਜਾਂ ਪੁੱਠਾ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਐਂ ਪਲਟਾ ਕੇ ਇਹ ਸਿੱਧਾ ਹੋ ਜਾਊਗਾ। ਸਿੱਧਾ ਹੋਣ ਤੋਂ ਬਾਅਦ ਦੇਖੋ ਇਹ ਸਾਰਾ ਜਿਹੜਾ ਆਪਣਾ ਕੰਬਲ ਹੈ ਜੀ ਕਵਰ ਹੋ ਜਾਊਗਾ। ਬਹੁਤ ਵਧੀਆ ਜੀ ਤਹਿ ਲੱਗਦੀ ਹੈ ਇਸ ਤਰ੍ਹਾਂ, ਜੇ ਤੁਸੀਂ ਲਗਾ ਕੇ ਦੇਖੋਗੇ ਤਾਂ ਕੋਈ ਟਾਈਮ ਨਹੀਂ ਲੱਗਦਾ ਹੈਗਾ, ਸਿਰਫ ਦੇਖੋ ਦੋ ਕੁ ਮਿੰਟਾਂ ਦਾ ਹੀ ਕੰਮ ਹੁੰਦਾ। ਤੇ ਜਿਵੇਂ ਦੇਖੋ ਆਪਾਂ ਰੂਟੀਨ ਦੇ ਵਿੱਚ ਕੰਬਲ ਆਪਣੇ ਕੀ ਹੁੰਦੇ, ਜੇ ਆਪਾਂ ਇੱਕ ਸਾਈਡਾਂ ਤੇ ਧਰ ਦਿੰਦੇ ਹਾਂ ਕਿ ਭੈੜਾ ਲੱਗਦੇ ਨੇ ਬਿਸਤਰੇ, ਸਾਰਾ ਦਿਨ ਬੈੱਡਾਂ ਤੇ ਖਲਾਰਾ ਪੈਂਦਾ, ਬੁਰਾ ਲੱਗਦਾ। ਜੇਕਰ ਆਪਾਂ ਇਸ ਤਰ੍ਹਾਂ ਧਰਾਂਗੇ ਦੇਖੋ ਇਹ ਸਿਰਹਾਣੇ ਦੀ ਤਰ੍ਹਾਂ ਹੀ ਬਣ ਜਾਂਦੇ ਨੇਗੇ। ਤੇ ਨਾਲੇ ਆਪਾਂ ਜਿਵੇਂ ਕੋਈ ਵੀ ਦੁਪੱਟਾ ਲੈ ਲੈਣਾ ਗਾ, ਜਿਵੇਂ ਆਪਾਂ ਦੇਖੋ ਬਿਸਤਰਿਆਂ ਦੇ ਉੱਤੇ ਕੋਈ ਕੱਪੜਾ ਪਾ ਦਿੰਦੇ ਹਾਂ ਇਸ ਤਰ੍ਹਾਂ, ਜੇ ਆਪਾਂ ਕੋਈ ਜਿਵੇਂ ਮੇਰੇ ਕੋਲ ਇਹ ਦੁਪੱਟਾ ਪਿਆ ਸੀ, ਦੇਖੋ ਇਹ ਪ੍ਰਿੰਟ ਜੇ ਵਾਲਾ ਦੁਪੱਟਾ ਸੀਗਾ, ਮੈਂ ਇਹਦੇ ਵਿੱਚ ਇਹਨੂੰ ਕਵਰ ਕਰਕੇ ਰੱਖੂੰਗੀ ਇਸ ਤਰ੍ਹਾਂ। ਤੇ ਨਾਲੇ ਤਾਂ ਦੇਖੋ ਆਪਣੇ ਜਿਹੜੇ ਬਿਸਤਰੇ ਜੀ ਉਹ ਕਵਰ ਹੋ ਜਾਣਗੇ ਤੇ ਨਾਲੇ ਭੈੜੇ ਨਹੀਂ ਲੱਗਣਗੇ, ਰੱਖੇ ਹੋਏ ਵੀ ਦੇਖੋ ਬੁਰੇ ਨਹੀਂ ਲੱਗਣਗੇ। ਤੇ ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਨੂੰ ਕਿਵੇਂ ਕਰਨਾ। ਦੇਖੋ ਤੁਸੀਂ ਇਸੇ ਤਰ੍ਹਾਂ ਆਪਾਂ ਇਹਨੂੰ ਨਾ ਐਵੇਂ ਕਰ ਦਾਂਗੇ ਫੋਲਡ। ਫੋਲਡ ਕਰਨ ਤੋਂ ਬਾਅਦ ਦੇਖੋ ਨੀਚੇ ਵਾਲੀ ਸਾਈਡ ਜਿਹੜੀ ਤੇ ਹੈਗੀ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਫੋਲਡ ਹੋ ਗਈ, ਥੋੜ੍ਹੀ ਜਿਹੀ ਆਪਾਂ ਘੱਟ ਫੋਲਡ ਕਰਾਂਗੇ ਇਸ ਤਰ੍ਹਾਂ, ਤਾਂ ਜੋ ਜਿਹੜਾ ਇਹਦਾ ਪ੍ਰਿੰਟ ਜਿਹਾ ਉਹ ਵੀ ਵਧੀਆ ਦਿਖਦਾ ਰਹੇ। ਸਾਈਡਾਂ ਤੋਂ ਆਪਾਂ ਦੇਖੋ ਇਸ ਤਰ੍ਹਾਂ ਰਬੜ ਚੜ੍ਹਾ ਦਾਂਗੇ, ਰਬੜ ਚੜ੍ਹਾ ਕੇ ਦੋਨੇ ਸਾਈਡਾਂ ਤੇ ਇਹਦੇ ਵਿੱਚ ਹੀ ਆਪਾਂ ਦੇਖੋ ਇੱਕ ਤਰ੍ਹਾਂ ਦਾ ਫੋਲਡ ਹੋ ਜਾਊਗਾ ਜੀ ਆਪਣਾ ਇਹ।
ਕੰਬਲ ਸਾਰਾ। ਇਸ ਤਰ੍ਹਾਂ ਦੇਖੋ, ਆਪਾਂ ਪਹਿਲਾਂ ਇਹਨੂੰ ਫੋਲਡ ਕਰ ਲੈਂਦੇ ਹਾਂ। ਫੋਲਡ ਕਰਨ ਤੋਂ ਬਾਅਦ ਦੇਖੋ, ਆਪਾਂ ਇੱਧਰਲੀ ਸਾਈਡ ਤੇ ਵੀ ਰਬੜ ਚੜ੍ਹਾ ਦਾਂਗੇ। ਰਬੜ ਚੜ੍ਹਾ ਕੇ ਚਾਹੇ ਆਪਣੇ ਕੋਲ ਕੋਈ ਡੋਰੀ ਪਈ, ਆਪਾਂ ਡੋਰੀ ਲਪੇਟ ਦਈਏ ਫਟਾਫਟ। ਡੋਰੀ ਲਪੇਟਣ ਤੋਂ ਬਾਅਦ ਦੇਖੋ ਜੀ, ਆਪਾਂ ਜਿਹੜੀ ਇਹ ਤਹਿ ਲਾਈ ਸੀ, ਇਹਦੇ ਵਿੱਚ ਆਪਣੇ ਦੋਨੇ ਲੜ ਇਸ ਤਰ੍ਹਾਂ ਕਵਰ ਹੋ ਜਾਣਗੇ। ਇਹਨੂੰ ਦੇਖੋ, ਆਪਾਂ ਕਿਵੇਂ ਮਰਜ਼ੀ ਧਰੀਏ ਜੀ, ਬੈੱਡ ਤੇ ਵੀ ਧਰੇ ਰਹਿਣ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਨਾ ਆਪਣੇ ਬਿਸਤਰੇ, ਤਾਂ ਵੀ ਭੈੜੇ ਨਹੀਂ ਲੱਗਦੇ ਤੇ ਨਾ ਹੀ ਕੋਈ ਪਹਿਚਾਣ ਕਰ ਸਕਦਾ ਕਿ ਤੁਸੀਂ ਤੁਹਾਡੇ ਬਿਸਤਰੇ ਜਿਹੜੇ ਹੈਗੇ ਬੈੱਡਾਂ 'ਤੇ ਪਏ ਰਹਿੰਦੇ। ਇਹ ਵਧੀਆ ਇਸ ਤਰ੍ਹਾਂ ਢੰਗ ਨਾਲ ਵਧੀਆ ਲੱਗਦੇ ਨੇ, ਐਂ ਲੱਗਦਾ ਜਿਵੇਂ ਦੇਖੋ ਕੋਈ ਕਵਰ ਚੜ੍ਹਾਇਆ ਹੁੰਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ।